ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਜਿਹੜਾ ਉਹ ਚੱਲ ਰਿਹਾ, ਕਿਸਾਨਾਂ ਦੇ ਨਾਲ ਜਿਹੜਾ ਖਿੱਚਧੂਹ ਕੀਤੀ ਜਾ ਰਹੀ ਹੈ, ਗੋਲੀਆਂ ਵੀ ਚੱਲੀਆਂ, ਕਿਸਾਨਾਂ ਨੇ ਜਾਨ ਵੀ ਗਵਾਈ। ਇਸੇ ਦੌਰਾਨ ਜਿਹੜੇ ਕਿਸਾਨ ਆਗੂ ਆ, ਉਹਨਾਂ ਨੇ ਇਹ ਵੀ ਗੱਲ ਕਹੀ ਸੀ ਵੀ ਸਾਡੇ ਸੋਸ਼ਲ ਮੀਡੀਆ ਅਕਾਊਂਟਸ ਜਿਹੜੇ ਆ ਉਹ ਵੀ ਬੈਨ ਕਰ ਦਿੱਤੇ ਗਏ ਆ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਤਾਂ ਉਹ ਇਲਜ਼ਾਮ ਇਹੀ ਲਗਾ ਰਹੇ ਸੀਗੇ ਕਿ ਸਰਕਾਰ ਨਹੀਂ ਚਾਹੁੰਦੀ ਵੀ ਜਿਹੜੀ ਸਾਡੀ ਆਵਾਜ਼ ਆ ਉਹ ਪੂਰੇ ਦੇਸ਼ ਦੇ ਕਿਸਾਨਾਂ ਤੱਕ ਪਹੁੰਚੇ। ਇਸੇ ਕਰਕੇ ਕਿਸਾਨ ਜਿਹੜੇ ਆ ਉਹ ਇਲਜ਼ਾਮ ਲਗਾਉਂਦੇ ਸੀਗੇ ਕਿ ਸਰਕਾਰ ਨੇ ਸਾਡੇ ਸੋਸ਼ਲ ਮੀਡੀਆ ਅਕਾਊਂਟਸ ਜਿਹੜੇ ਆ ਉਹ ਬੰਦ ਕਰਾ ਦਿੱਤੇ। ਹੁਣ ਇਹਨਾਂ ਦੇ ਉੱਤੇ ਪੁਸ਼ਟੀ ਕੀਤੀ ਹੈ ਐਕਸ ਨੇ, ਜਿਹਨੂੰ ਪਹਿਲਾਂ ਟਵਿੱਟਰ ਕਿਹਾ ਜਾਂਦਾ ਹੁੰਦਾ ਸੀਗਾ। ਉਹਨਾਂ ਨੇ ਆਪਣੀ ਇੱਕ ਅਧਿਕਾਰਕ ਪੋਸਟ ਜਿਹੜੀ ਆ ਉਹ ਆਪਣੇ ID global government affairs team ਵੱਲੋਂ ਉਹਨਾਂ ਨੇ ਸਾਂਝੀ ਕੀਤੀ, ਜਿਹਦੇ ਵਿੱਚ ਉਹ ਜ਼ਿਕਰ ਕਰਦੇ ਆ ਕਿ ਭਾਰਤ ਸਰਕਾਰ ਦੇ ਸਾਨੂੰ ਨਿਰਦੇਸ਼ ਸੀਗੇ ਕਿ ਕੁਝ ਅਜਿਹੇ ਅਕਾਊਂਟਸ ਹੈਗੇ ਆ ਜਿਨ੍ਹਾਂ ਦੇ ਨਾਲ ਦੇਸ਼ ਦੇ ਵਿੱਚ ਜਿਹੜਾ ਉਹ ਮਾਹੌਲ ਖਰਾਬ ਹੋ ਸਕਦਾ, ਇਹਨਾਂ ਦਾ ਜਿਹੜਾ ਕੰਟੈਂਟ ਹੈ ਉਹ ਭਾਈਚਾਰੇ ਨੂੰ ਵੰਡੀਆਂ ਪਾ ਸਕਦਾ, ਭਾਈਚਾਰਾ ਜਿਹੜਾ ਵੰਡਿਆ ਜਾ ਸਕਦਾ। ਇਸ ਕਰਕੇ ਇਹ ਜਿਹੜੇ ਅਕਾਊਂਟਸ ਆ ਤੇ ਇਹ ਜਿਹੜੀਆਂ ਪੋਸਟ ਹੈ ਇਹਨਾਂ ਨੂੰ ਤੁਸੀਂ ਬੰਦ ਕਰ ਦਿਓ। ਇਹਦੇ ਉੱਤੇ ਕਾਰਵਾਈ ਕਰਦੇ ਆ ਕਿਉਂਕਿ ਐਲੋਨ ਮਸਕ ਜਿਹੜੇ ਆ ਉਹ ਇੰਡੀਆ ਦੇ ਵਿੱਚ ਬਿਜ਼ਨਸ ਕਰਦੇ ਆ, ਕਾਰੋਬਾਰ ਕਰਦੇ ਆ। ਐਕਸ ਜਿਹੜੀ ਆ ਵੱਡੀ ਕੰਪਨੀ ਆ, ਸੋਸ਼ਲ ਮੀਡੀਆ ਕਈ ਪਲੇਟਫਾਰਮਸ ਐਕਸ ਦੇ ਕੋਲ ਆ। ਤਾਂ ਉਹਨਾਂ ਨੇ ਜਸਟੀਫਿਕੇਸ਼ਨ ਦਿੱਤਾ ਕਿ ਮੈਂ ਚਾਹੁੰਦਾ ਨਹੀਂ ਕਿ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਦੱਬੀ ਜਾਵੇ, ਅਸੀਂ ਚਾਹੁੰਦੇ ਹਾਂ ਵੀ ਲੋਕਾਂ ਦੀ ਆਵਾਜ਼ ਪੂਰੀ ਦੁਨੀਆ ਤੱਕ ਪਹੁੰਚੇ, ਪਰ ਕਿਉਂਕਿ ਸਰਕਾਰ ਦੀਆਂ ਗਾਈਡਲਾਈਨਸ ਹੁੰਦੀਆਂ, ਹਰ ਦੇਸ਼ ਦੇ ਵਿੱਚ ਆਪਣਾ ਕਾਨੂੰਨ ਹੁੰਦਾ ਇਨਫੋਰਮੇਸ਼ਨ ਬ੍ਰੌਡਕਾਸਟਿੰਗ ਨੂੰ ਲੈ ਕੇ, ਸੋ ਉਸੇ ਦੇ ਚੱਲਦਿਆਂ ਸਾਨੂੰ ਇਹ ਫੈਸਲਾ ਲੈਣਾ ਪਿਆ, ਜਿਹਦੇ ਵਿੱਚ ਕਰੀਬ 177 ਦੇ ਕਰੀਬ ਅਕਾਊਂਟਸ ਇਹੋ ਜਿਹੇ ਹੈਗੇ ਆ ਜਿਹੜੇ ਬੰਦ ਕਰ ਦਿੱਤੇ ਗਏ, ਜਿਨ੍ਹਾਂ ਦੇ ਵਿੱਚ ਕੁਝ ਮੀਡੀਆ ਪਰਸਨਸ ਵੀ ਨੇ, ਪੱਤਰਕਾਰ ਵੀ ਨੇ, ਕੁਝ ਕਿਸਾਨ ਆਗੂ ਵੀ ਨੇ ਔਰ ਕੁਝ ਜਿਹੜੇ ਮੀਡੀਆ ਇਨਫਲੂਐਂਸਰਸ ਵੀ ਹੈਗੇ ਆ, ਉਹਨਾਂ ਦੇ ਅਕਾਊਂਟ ਜਿਹੜੇ ਆ ਉਹ ਬੰਦ ਕੀਤੇ ਗਏ। ਹਾਲਾਂਕਿ ਇਹ ਟੀਮ ਇਹ ਦੱਸਦੀ ਹੈ ਕਿ ਇਹ ਜਿਹੜੇ ਅਕਾਊਂਟਸ ਹੈ ਇਹ ਅਸਥਾਈ ਤੌਰ ਤੇ ਬੰਦ ਕੀਤੇ ਗਏ, ਪੱਕੇ ਤੌਰ ਤੇ ਬੰਦ ਨਹੀਂ ਕੀਤੇ ਗਏ ਔਰ ਇਹਨਾਂ ਨੂੰ ਕੇਵਲ ਭਾਰਤ ਦੇ ਵਿੱਚ ਹੀ ਬੈਨ ਕੀਤਾ ਗਿਆ। ਬਾਕੀ ਦੁਨੀਆ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਪੋਸਟਾਂ ਨੇ, ਇਹਨਾਂ ਦਾ ਜਿਹੜਾ ਕੰਟੈਂਟ ਹੈ ਉਹ ਦੇਖਿਆ ਜਾ ਸਕੇਗਾ, ਪਰ ਇਹ ਜਿਹੜੇ ਕੰਟੈਂਟ ਹੈ ਔਰ ਇਹ ਜਿਹੜੇ ਅਕਾਊਂਟਸ ਆ ਇਹ ਕੇਵਲ ਭਾਰਤ ਦੇ ਵਿੱਚ ਬੰਦ ਕਰ ਦਿੱਤੇ ਗਏ। ਇਹ ਤੋਂ ਪਹਿਲਾਂ ਇਹ ਇਲਜ਼ਾਮ 2020 ਦੇ ਵਿੱਚ ਜਦੋਂ ਕਿਸਾਨ ਅੰਦੋਲਨ ਹੋਇਆ ਸੀ ਉਦੋਂ ਵੀ ਲੱਗੇ ਸੀਗੇ ਕਿ ਸਰਕਾਰ ਜਿਹੜੀ ਆ ਇਹ ਨਹੀਂ ਚਾਹੁੰਦੀ ਕਿ ਜਨਤਾ ਦੀ ਆਵਾਜ਼ ਜਿਹੜੀ ਹੈ ਦੇਸ਼ ਦੇ ਹਰ ਕੋਨੇ 'ਚ ਪਹੁੰਚੇ, ਦੇਸ਼ ਦੇ ਸਾਰੇ ਲੋਕ ਜਾਣ ਸਕਣ ਵੀ ਸਰਕਾਰ ਕੀ ਕਰ ਰਹੀ ਹੈ, ਸਾਨੂੰ ਕਿਵੇਂ ਦਰੜਿਆ ਜਾ ਰਿਹਾ, ਕਿਵੇਂ ਸਾਡੇ ਜਿਹੜੇ ਮੰਗਾਂ ਨੇ ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ, ਕਿਵੇਂ ਸਾਡੇ ਨਾਲ ਵਾਅਦੇ ਕਰਕੇ ਉਸ ਤੋਂ ਬਾਅਦ ਵਾਅਦਾ ਖਿਲਾਫੀ ਹੋ ਜਾਂਦੀ ਹੈ। ਸੋ ਹੁਣ ਜਿਹੜਾ ਇਹਦੀ ਪੁਸ਼ਟੀ ਐਕਸ ਨੇ ਕੀਤੀ ਹੈ, ਜਿਹਦੇ ਮਾਲਕ ਐਲੋਨ ਮਸਕ ਨੇ, ਉਹਨਾਂ ਨੇ ਸਾਫ਼ ਤੌਰ ਤੇ ਇਹਦੇ ਵਿੱਚ ਕਿਹਾ ਕਿ ਬੋਲਣ ਦੀ ਆਜ਼ਾਦੀ ਸਾਰਿਆਂ ਨੂੰ ਹੈ, ਕਿਸੇ ਦੀ ਆਵਾਜ਼ ਜਿਹੜੀ ਆ ਉਹ ਨਹੀਂ ਘੁੱਟੀ ਜਾ ਸਕਦੀ, ਪਰ ਕਿਉਂਕਿ ਹਰ ਸਰਕਾਰ ਦਾ ਆਪਣਾ ਨਿਯਮ ਹੁੰਦਾ, ਹਰ ਸਰਕਾਰ ਦੇ ਆਪਣੇ ਕਾਇਦੇ ਕਾਨੂੰਨ ਹੁੰਦੇ ਆ, ਇਸੇ ਦੇ ਚੱਲਦਿਆਂ ਕੁਝ ਜਿਹੜੇ ਅਕਾਊਂਟਸ ਆ ਉਹਨਾਂ ਨੂੰ ਅਸਥਾਈ ਤੌਰ ਦੇ ਉੱਤੇ ਬੰਦ ਕਰ ਦਿੱਤਾ ਗਿਆ। ਸੋ ਕਹਿ ਸਕਦੇ ਆ ਕਿ ਐਲਨ ਮਸਕ ਨੇ ਆਪਣਾ ਪੱਲਾ ਝਾੜ ਲਿਆ। ਉਹ ਨਹੀਂ ਚਾਹੁੰਦੇ ਕਿ ਲੋਕ ਉਹਨਾਂ ਦੇ ਨਾਲ ਜਿਹੜੇ ਜੁੜੇ ਹੋਏ ਆ ਐਕਸ ਦੇ ਰਾਹੀਂ, ਇੰਸਟਾਗ੍ਰਾਮ ਦੇ ਰਾਹੀਂ, WhatsApp ਦੇ ਰਾਹੀਂ, ਉਹ ਉਹਨਾਂ ਤੋਂ ਟੁੱਟਣ। ਪਰ ਉਹਨਾਂ ਨੇ ਇੱਕ ਆਪਣੇ ਵੱਲੋਂ ਕਲੈਰੀਫਿਕੇਸ਼ਨ ਦੇ ਦਿੱਤੀ ਕਿ ਭਾਈ, ਇਸ ਕੇਸ ਦੇ ਵਿੱਚ ਮੇਰੀ ਕੋਈ ਗਲਤੀ ਨਹੀਂ ਆ, ਤੁਹਾਡੇ ਮੁਲਕ ਦੀ ਜਿਹੜੀ ਸਰਕਾਰ ਹੈ ਉਹੀ ਨਹੀਂ ਚਾਹੁੰਦੀ ਵੀ ਜਿਹੜੀ ਤੁਹਾਡੀ ਆਵਾਜ਼ ਹੈ ਇਹ ਲੋਕਾਂ ਤੱਕ ਪਹੁੰਚੇ, ਔਰ ਅਸੀਂ ਕਾਨੂੰਨ ਦੇ ਬੱਝੇ ਹੋਏ ਆ, ਕਿਉਂਕਿ ਇਹ ਸਾਰਾ ਕੁਝ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਚ ਆਉਂਦਾ, ਇੱਕ ਸਰਕਾਰ ਦੇ ਤਹਿਤ ਆਉਂਦਾ, ਸਰਕਾਰ ਦੇ ਕਾਨੂੰਨ ਹੁੰਦੇ ਆ, ਸਰਕਾਰ ਦੇ ਇਸ ਮੁਤਲਕ ਐਕਟ ਬਣੇ ਹੁੰਦੇ ਆ, ਤੇ ਸਾਨੂੰ ਉਹਦਾ ਹਵਾਲਾ ਦਿੰਦਿਆਂ ਭਾਰਤ ਸਰਕਾਰ ਨੇ ਇਹ ਨਿਰਦੇਸ਼ ਜਾਰੀ ਕੀਤੇ ਸੀਗੇ ਕਿ ਇਹਨਾਂ ਨੂੰ ਤੁਸੀਂ ਜਿਹੜਾ ਹੈ ਉਹ ਬੈਨ ਕਰ ਦਿਓ। ਪਰ ਉਹ ਕਹਿੰਦੇ ਆ ਵੀ ਅਸੀਂ ਫਿਲਹਾਲ ਅਸਥਾਈ ਤੌਰ ਦੇ ਉੱਤੇ ਕੁਝ ਅਕਾਊਂਟਸ ਜਿਹੜੇ ਆ ਉਹ ਭਾਰਤ ਸਰਕਾਰ ਦੇ ਕਹਿਣ ਦੇ ਉੱਤੇ ਬੰਦ ਕਰ ਦਿੱਤੇ ਆ।
Subscribe to One India channel and never miss an update.